ਹੈ ਬੜੀ ਹੀ ਨਰਮ ਪੱਤੀ ਹਾਂ। ਇਸ ਕਵਿਤਾ ਦੇ ਵਿੱਚ, ਇਸ ਗਜ਼ਲ ਦੇ ਵਿੱਚ ਕਵਿੱਤਰੀ ਔਰਤ ਦੀ ਸਮਾਜ ਦੇ ਵਿੱਚ ਸਥਿਤੀ ਨੂੰ ਬਿਆਨ ਕਰਦੀ ਹੈ। ਕੀ ਲਿਖਦੀ ਹੈ? ਬੜੀ ਹੀ ਨਰਮ ਨਰਮ ਪੱਤੀ ਹਾਂ, ਤੂਫਾਨਾਂ ਦੀ ਸਤਾਈ ਹਾਂ। ਮੈਂ ਟੁੱਟ ਕੇ ਸ਼ਾਖ ਆਪਣੀ ਤੋਂ ਤੇਰੇ ਕਦਮਾਂ 'ਚ ਆਈ ਹਾਂ। ਮੈਂ ਕਿਸ ਨੂੰ ਆਪਣਾ ਆਖਾਂ ਕਿ ਇੱਥੇ ਕੌਣ ਹੈ ਮੇਰਾ। ਮੈਂ ਕੱਲ੍ਹ ਪੇਕੇ ਪਰਾਈ ਸੀ ਅਤੇ ਅੱਜ ਸਹੁਰੇ ਪਰਾਈ ਹਾਂ। ਕਵਿੱਤਰੀ ਸਮਾਜ ਦੇ ਵਿੱਚ ਇਸਤਰੀ ਦੀ ਸਥਿਤੀ ਨੂੰ ਲੈ ਕੇ ਆਪਣੇ ਭਾਵਾਂ ਦਾ ਪ੍ਰਗਟਾਵਾ ਕਰਦੀ ਹੈ ਅਤੇ ਕਹਿੰਦੀ ਹੈ, ਬੜੀ ਹੀ ਨਰਮ ਪੱਤੀ ਹਾਂ, ਕਿ ਮੈਂ ਇੱਕ ਬਹੁਤ ਹੀ ਨਰਮ ਪੱਤੀ ਹਾਂ, ਤੂਫਾਨਾਂ ਦੀ ਸਤਾਈ ਹਾਂ। ਹੁਣ ਇਹ ਤੂਫਾਨ ਕੌਣ ਹੈ? ਸਮਾਜ। ਸਮਾਜ ਰੂਪੀ ਤੂਫਾਨ ਕਹਿੰਦੀ ਮੈਨੂੰ ਦੁਆਰਾ ਮੈਂ ਸਤਾਈ ਹੋਈ ਹਾਂ। ਮੈਂ ਟੁੱਟ ਕੇ ਸ਼ਾਖ ਆਪਣੀ ਤੋਂ ਤੇਰੇ ਕਦਮਾਂ 'ਚ ਆਈ ਹਾਂ। ਅਤੇ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਮੈਂ ਆਪਣੀ ਸ਼ਾਖ ਤੋਂ, ਸ਼ਾਖ ਮਤਲਬ ਆਪਣੇ ਪਰਿਵਾਰ ਤੋਂ, ਆਪਣੇ ਮਾਪਿਆਂ ਤੋਂ ਟੁੱਟ ਕੇ ਤੇਰੇ ਕਦਮਾਂ ਦੇ ਵਿੱਚ, ਭਾਵ ਪਤੀ ਦੇ ਕਦਮਾਂ ਦੇ ਵਿੱਚ ਆਈ ਹੈ। ਮੈਂ ਕਿਸ ਨੂੰ ਆਪਣਾ ਆਖਾਂ ਕਿ ਇੱਥੇ ਕੌਣ ਹੈ ਮੇਰਾ। ਕਹਿੰਦੀ ਮੇਰਾ ਤਾਂ ਇੱਥੇ ਕੋਈ ਹੈ ਨਹੀਂ, ਮੈਂ ਕਿਹਨੂੰ ਆਪਣਾ ਕਵਾਂ। ਜੇਕਰ ਮੈਂ ਕੱਲ੍ਹ ਮੈਂ ਕੱਲ੍ਹ ਪੇਕੇ ਪਰਾਈ ਸੀ ਅਤੇ ਅੱਜ ਸਹੁਰੇ ਪਰਾਈ ਹਾਂ। ਮੈਂ ਜਦੋਂ ਕੱਲ੍ਹ ਮੈਂ ਆਪਣੇ ਮਾਪਿਆਂ ਦੇ ਵਿੱਚ ਸੀਗੀ, ਪੇਕਿਆਂ ਦੇ ਵਿੱਚ ਸੀਗੀ, ਉਦੋਂ ਵੀ ਮਰ- ਮੈਂ ਪਰਾਈ ਸੀਗੀ, ਕਿਉਂਕਿ ਮੈਨੂੰ ਪਰਾਈ ਕਹਿ ਕੇ ਹੀ ਸੰਬੋਧਿਤ ਕੀਤਾ ਜਾਂਦਾ ਸੀਗਾ, ਅਤੇ ਅੱਜ ਜਦੋਂ ਮੈਂ ਸਹੁਰਿਆਂ ਵਿੱਚ ਆ ਗਈ ਹਾਂ, ਇੱਥੇ ਵੀ ਮੈਨੂੰ ਪਰਾਈ ਕਿਹਾ ਜਾ ਰਿਹਾ। ਕਹਿੰਦੀ ਤਿਹਾਏ ਥਲ ਤੇਰੀ ਖਾਤਰ ਮੈਂ ਕੀ ਕੀ ਰੂਪ ਬਦਲੇ ਨੇ, ਘਟਾ ਬਣ ਕੇ ਵੀ ਛਾਈ ਹਾਂ, ਨਦੀ ਬਣ ਕੇ ਵੀ ਆਈ ਹਾਂ। ਹੁਣ ਕਵਿੱਤਰੀ ਆਪਣੇ ਪਤੀ ਨੂੰ ਤਿਹਾਇਆ ਥਲ ਆਖਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਤੇਰੇ ਖਾਤਰ ਹੀ ਕਈ ਕਈ ਰੂਪ ਬਦਲੇ ਆ। ਅਤੇ ਇਹਨਾਂ ਰੂਪਾਂ ਬਾਰੇ ਉਹ ਦੱਸਦੀ ਹੋਈ ਕਹਿੰਦੀ ਹੈ ਕਿ ਕਦੇ ਉਹ ਬੱਦਲਾਂ ਦੀ ਘਟਾ ਬਣ ਕੇ ਛਾਈ ਹੈ ਅਤੇ ਕਦੇ ਉਹ ਉਹਨੂੰ ਨਦੀ ਦਾ ਰੂਪ ਅਖਤਿਆਰ ਕਰਨਾ ਪਿਆ। ਨਾ ਮੇਰੇ ਹੰਝੂਆਂ ਤੋਂ ਡਰ ਕਿ ਪੱਲਾ ਕਰ ਤੇਰੀ ਖਾਤਰ, ਛੁਪਾ ਕੇ ਬੁੱਲੀਆਂ ਵਿੱਚ ਮੈਂ ਬੜੇ ਹਾਸੇ ਲਿਆਈ ਹਾਂ। ਇਸ ਕਰਕੇ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਉਹ ਉਹਦੇ ਅੱਖੀਆਂ ਦੇ ਹੰਝੂਆਂ ਤੋਂ ਨਾ ਡਰੇ, ਸਗੋਂ ਉਹ ਆਪਣੇ ਪਤੀ ਨੂੰ ਆਪਣਾ ਪੱਲਾ ਫੈਲਾਉਣ ਦੇ ਲਈ ਕਹਿੰਦੀ ਹੈ, ਕਿਉਂਕਿ ਉਹ ਕਹਿੰਦੀ ਹੈ ਕਿ ਉਹ ਉਹਦੇ ਵਾਸਤੇ ਆਪਣੀਆਂ ਬੁੱਲੀਆਂ ਦੇ ਵਿੱਚ ਬਹੁਤ ਸਾਰੇ ਹਾਸੇ ਛੁਪਾ ਕੇ ਲਿਆਈ ਹੈ। ਮੇਰੀ ਤਸੀਰ ਇੱਕ ਸਿੱਕਾ ਹੈ ਜਿਸ ਦੇ ਦੋ ਦੋ ਪਹਿਲੂ ਨੇ, ਕਿਸੇ ਲਈ ਦਰਦ ਬਣ ਜਾਵਾਂ, ਕਿਸੇ ਲਈ ਮੈਂ ਦਵਾਈ ਹਾਂ। ਤਸੀਰ ਹੁੰਦੀ ਹੈ ਬੱਚਿਓ ਖਾਸੀਅਤ ਜਾਂ ਅਸਰ। ਅਤੇ ਕਵਿੱਤਰੀ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਇਸਤਰੀ ਹੋਣ ਦੇ ਰੂਪ ਦੇ ਵਿੱਚ ਉਹਦੀ ਵਿਸ਼ੇਸ਼ਤਾ ਇੱਕ ਸਿੱਕੇ ਵਰਗੀ ਹੈ ਜਿਹਦੇ ਦੋ ਪਹਿਲੂ ਹੁੰਦੇ ਆ। ਅਤੇ ਹੁਣ ਇਹ ਦੋ ਪਹਿਲੂ ਕਿਹੜੇ ਆ? ਕਿਸੇ ਲਈ ਦਰਦ ਬਣ ਜਾਵਾਂ, ਕਿਸੇ ਲਈ ਮੈਂ ਦਵਾਈ ਹਾਂ। ਕਹਿੰਦੀ ਇਹ ਦੋ ਪਹਿਲੂ ਮੇਰੀ ਜ਼ਿੰਦਗੀ ਦੇ ਆ, ਕਿਸੇ ਦੇ ਲਈ ਤਾਂ ਮੈਂ ਦਰਦ ਬਣ ਕੇ ਆਉਂਦੀ ਹਾਂ ਅਤੇ ਕਿਸੇ ਦੇ ਲਈ ਮੈਂ ਦਵਾਈ ਬਣ ਕੇ ਆਉਂਦੀ ਹਾਂ। ਇਹ ਰੁੱਤਾਂ ਸਾਰੀਆਂ ਮੈਨੂੰ ਮੇਰੇ ਅਨੁਕੂਲ ਹੀ ਜਾਪਣ, ਮੈਂ ਬਾਰਿਸ਼ ਨੇ ਵੀ ਝੰਬੀ ਹਾਂ, ਮੈਂ ਧੁੱਪ ਨੇ ਵੀ ਤਪਾਈ ਹਾਂ। ਸੋ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਉਹਦੀ ਜ਼ਿੰਦਗੀ ਦੇ ਵਿੱਚ ਜਿਹੜੀ ਮਰਜ਼ੀ ਰੁੱਤ ਆ ਜਾਵੇ, ਉਹ ਸਾਰਿਆਂ ਦੇ ਲਈ, ਉਹ ਸਾਰਿਆਂ ਸਾਰੀਆਂ ਰੁੱਤਾਂ ਨੂੰ ਹੀ ਆਪਣੇ ਅਨੁਕੂਲ ਸਮਝਦੀ ਹੈ, ਕਿਉਂਕਿ ਉਹਨੇ ਸਾਰਾ ਕੁਛ ਬਰਦਾਸ਼ਤ ਕੀਤਾ ਹੋਇਆ। ਉਹਦੇ ਨਾਲ ਜੇਕਰ ਧੱਕਾ ਕੋਈ ਕਰਦਾ, ਉਹ ਵੀ ਉਹਨੇ ਪਹਿਲਾਂ ਦੇਖਿਆ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ। ਜੇਕਰ ਕੋਈ ਉਹਨੂੰ ਪਿਆਰ ਕਰਦਾ ਤਾਂ ਉਹ ਵੀ ਉਹਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੇਖਿਆ ਹੋਇਆ। ਇਸ ਕਰਕੇ ਉਹ ਕਹਿੰਦੀ ਹੈ ਕਿ ਮੈਨੂੰ ਇਹਨਾਂ ਰੁੱਤਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਨੂੰ ਤਾਂ ਬਾਰਿਸ਼ ਨੇ ਵੀ ਝੰਬਿਆ ਹੋਇਆ, ਬਾਰਿਸ਼ ਨੇ ਵੀ ਸਤਾਇਆ ਹੋਇਆ ਅਤੇ ਮੈਨੂੰ ਕਹਿੰਦੀ ਧੁੱਪ ਦੀ ਤਪਸ਼ ਦਾ ਵੀ ਪਤਾ। ਮੇਰਾ ਜੱਗ 'ਤੇ ਮੁਕਾਮ ਹੈ ਦੋਸਤ ਅਜੇ ਨਿਸ਼ਚਿਤ ਨਹੀਂ ਹੋਇਆ, ਕੋਈ ਆਖੇ ਮੈਂ ਜ਼ਰਾ ਜ਼ਰਰਾ ਹਾਂ, ਕੋਈ ਆਖੇ ਖੁਦਾਈ ਹਾਂ। ਇਸ ਕਰਕੇ ਉਹ ਆਪਣੇ ਸਮਾਜ ਦੀ ਸਥਿਤੀ ਨੂੰ ਬਿਆਨ ਕਰਦੀ ਹੋਈ ਕਹਿੰਦੀ ਹੈ ਕਿ ਮੇਰਾ ਤਾਂ ਇਸਤਰੀ ਹੋਣ ਦੇ ਰੂਪ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਕੋਈ ਨਿਸ਼ਚਿਤ ਸਥਾਨ ਹਲੇ ਤੱਕ, ਮੁਕਾਮ ਹਲੇ ਤੱਕ ਬਣ ਹੀ ਨਹੀਂ ਪਾਇਆ। ਕੋਈ ਕਹਿੰਦੀ ਮੈਨੂੰ ਜ਼ਰਰਾ ਕਹਿੰਦਾ ਹੈ, ਜ਼ਰਰਾ ਮਾਤ ਇੱਕ ਮਤਲਬ ਇੱਕ ਛੋਟਾ ਜਿਹਾ ਕਿਣਕਾ, ਛੋਟਾ ਜਿਹਾ ਇੱਕ ਮਿੱਟੀ ਦਾ ਕਣ, ਅਤੇ ਕਈ ਕਹਿੰਦੇ ਮੈਨੂੰ ਖੁਦਾਈ ਕਹਿੰਦੇ ਆ, ਸਮੁੱਚੀ ਖੁਦਾਈ ਦੇ ਰੂਪ ਦੇ ਵਿੱਚ ਮੈਨੂੰ ਸਵੀਕਾਰ ਕਰਦੇ ਆ। ਇਸ ਤਰ੍ਹਾਂ ਇਹਨਾਂ ਭਾਵਾਂ ਦੇ ਨਾਲ ਕਵਿੱਤਰੀ ਸਮਾਜ ਦੇ ਵਿੱਚ ਇਸਤਰੀ ਦੀ ਸਥਿਤੀ ਨੂੰ ਬਿਆਨ ਕਰਦੀ ਹੈ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।